ਅੱਜ ਨਾ ਗੁਰਮੁਖੋ ਬਾਬਾ ਬੁੱਢਾ ਸਾਹਿਬ ਦਾ ਜਨਮ ਦਿਹਾੜਾ ਹੈ। ਕੱਲ ਸ਼ਾਮ ਨੂੰ ਵੀ ਗੱਲ ਸਾਂਝੀ ਕੀਤੀ ਜਿਨ ਸੰਗਤਾਂ ਨੇ ਹਾਜ਼ਰੀ ਭਰੀ। ਬਾਬਾ ਬੁੱਢਾ ਸਾਹਿਬ ਗੁਰਮੁਖੋ ਉਹ ਸਿੱਖ ਨੇ, ਰਮਦਾਸ ਦੀ ਧਰਤੀ ਉੱਤੇ ਬਹੁਤ ਵੱਡਾ ਆਹ ਦਿਨਾਂ ਵਿੱਚ 2 ਦਿਨਾਂ ਵਿੱਚ ਜੋੜ ਮੇਲਾ ਮਨਾਇਆ ਜਾਂਦਾ ਬਾਬਾ ਬੁੱਢਾ ਸਾਹਿਬ ਦਾ। ਤੁਸੀਂ ਇਹ ਦੇਖੋ ਵੀ ਬਾਬਾ ਬੁੱਢਾ ਸਾਹਿਬ ਤੇ ਜ਼ਿੰਦਗੀ ਦੇ ਕਿੰਨੇ ਰੰਗ ਨੇ। ਬਾਬਾ ਬੁੱਢਾ ਸਾਹਿਬ ਜੀ ਨੇ ਭਗਤੀ ਦਾ ਰੰਗ ਵੀ ਦੇਖਿਆ ਗੁਰੂ ਘਰ ਦੇ ਵਿੱਚ। ਬਾਬਾ ਬੁੱਢਾ ਸਾਹਿਬ ਨੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ, ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਵੇਲੇ ਸੇਵਾ ਦਾ ਰੰਗ ਵੀ ਦੇਖਿਆ, ਨਿਮਰਤਾ ਦਾ ਰੰਗ ਵੀ ਦੇਖਿਆ। ਬਾਬਾ ਬੁੱਢਾ ਸਾਹਿਬ ਨੇ ਗੁਰੂ ਘਰ ਵਿੱਚ ਰਹਿ ਕੇ ਕੁਰਬਾਨੀ ਦਾ ਰੰਗ ਵੀ ਦੇਖਿਆ ਤੇ ਬਾਬਾ ਬੁੱਢਾ ਸਾਹਿਬ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਆਪਣੇ ਹੱਥਾਂ ਦੇ ਨਾਲ ਤਖਤ ਤੇ ਬਿਠਾ ਕੇ ਦੋ ਤਲਵਾਰਾਂ ਪਹਿਨਾਈਆਂ, ਗੁਰਮੁਖੋ ਸ਼ਕਤੀ ਦਾ ਰੰਗ ਵੀ ਦੇਖਿਆ। ਕਿਹੜਾ ਰੰਗ ਹੈ ਜਿਹੜਾ ਬਾਬਾ ਬੁੱਢਾ ਸਾਹਿਬ ਨੇ ਨਹੀਂ ਦੇਖਿਆ? ਗੁਰੂ ਨਾਨਕ ਦੇ ਘਰ ਆਉਂਦੇ ਨੇ, ਸੇਵਾਦਾਰ ਬਣਦੇ ਨੇ। ਕਿੰਨੀਆਂ ਜ਼ਿੰਮੇਵਾਰੀਆਂ ਬਾਬਾ ਬੁੱਢਾ ਸਾਹਿਬ ਦੇ ਉੱਪਰ ਪਈਆਂ। ਇੱਥੋਂ ਤੱਕ ਤੁਸੀਂ ਕਹਿ ਲਓ ਵੀ ਇੱਕ ਪਾਸੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕੋਲੋਂ ਬੈਠ ਕੇ ਬਾਣੀ ਸੁਣਦੇ ਨੇ ਤੇ ਕਿੱਥੇ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਔਰ ਗੁਰੂ ਹਰਗੋਬਿੰਦ ਸਾਹਿਬ। ਨੁਕਤਾ ਬੜੇ ਧਿਆਨ ਨਾਲ ਸਮਝੋ ਜੀ। ਗੁਰੂ ਅਰਜਨ ਸਾਹਿਬ ਗੁਰਮੁਖੋ ਤੇ ਗੁਰੂ ਹਰਗੋਬਿੰਦ ਸਾਹਿਬ, ਦੋਨਾਂ ਗੁਰੂ ਸਾਹਿਬਾਨਾਂ ਨੂੰ ਫੱਟੀ ਲਿਖਣੀ, ਊੜਾ ਆੜਾ ਲਿਖਣਾ, ਗੁਰਮੁਖੀ ਪੜ੍ਹਨੀ, ਗੁਰਮੁਖੀ ਬੋਲਣੀ, ਗੁਰਬਾਣੀ ਦੀ ਸੰਥਿਆ ਗੁਰੂ ਅਰਜਨ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਬਾਬਾ ਬੁੱਢਾ ਸਾਹਿਬ ਨੇ ਦਿੱਤੀ। ਕਿੰਨੇ ਮਹਾਨ ਸਿੱਖ ਨੇ ਜੀ ਜਿਨ੍ਹਾਂ ਨੇ ਗੁਰੂ ਸਾਹਿਬ ਪਾਤਸ਼ਾਹ ਜੀ ਨੂੰ ਇਦਾਂ ਪੜ੍ਹਾਇਆ। ਇਹ ਕਹਿ ਲਓ ਕਿੰਨਾ ਮਹਾਨ ਸਿੱਖ ਹੋਵੇਗਾ। ਪਰ ਨਿਮਰਤਾ ਇੰਨੀ ਗੁਰਮੁਖੋ, ਜਿਸ ਦਿਨ ਨਾ ਮੈਂ ਰਾਤ ਵੀ ਬੇਨਤੀ ਕੀਤੀ, ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਦੀ ਨਾ ਉਮਰ ਹੋਈ 4.5 ਸਾਲ ਤੇ ਗੱਲ ਚੱਲੀ ਵੀ ਹੁਣ ਸਾਹਿਬਜ਼ਾਦੇ ਹਰਗੋਬਿੰਦ ਸਾਹਿਬ ਨੂੰ ਜਿਹੜੀ ਹੈ ਉਹ ਦੁਨਿਆਵੀ ਪੜ੍ਹਾਈ ਕਰਵਾਈ ਜਾਣੀ ਚਾਹੀਦੀ ਹੈ। ਤੇ ਬੀੜ ਬਾਬਾ ਬੁੱਢਾ ਸਾਹਿਬ, ਗੁਰੂ ਬਾਬਾ ਬੁੱਢਾ ਸਾਹਿਬ, ਇਹ ਗੁਰੂ ਕੇ ਖੇਤ ਸਨ ਸਾਰੇ। ਜਿੱਥੇ ਬੀੜ ਬਾਬਾ ਬੁੱਢਾ ਸਾਹਿਬ ਆਪਾਂ ਕਹਿੰਦੇ ਗੁਰੂ ਕੇ ਖੇਤ ਸੀ, ਇੱਥੇ ਖੇਤੀ ਸੰਭਾਲਦੀ ਬਾਬਾ ਬੁੱਢਾ ਸਾਹਿਬ ਖੇਤੀ। ਤੇ ਬਾਬਾ ਬੁੱਢਾ ਸਾਹਿਬ ਨੂੰ ਗੁਰੂ ਅਰਜਨ ਸਾਹਿਬ ਨੇ ਬੁਲਾਇਆ, ਬੁਲਾ ਕੇ ਬੇਨਤੀ ਕੀਤੀ, ਕਹਿਣ ਲੱਗੇ ਬਾਬਾ ਜੀ ਸਾਡੇ ਪੁੱਤਰ ਨੂੰ ਗੁਰਬਾਣੀ ਗੁਰਮੁਖੀ ਦੀ ਸਿੱਖਿਆ, ਫੱਟੀ ਲਿਖਾਉਣ ਦੀ ਸਿੱਖਿਆ ਤੁਸੀਂ ਦਿਓ। ਤੇ ਹੱਥ ਬੰਨ੍ਹ ਕੇ ਨਾ ਇਦਾਂ ਨਿਮਰਤਾ ਦੇ ਵਿੱਚ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ, ਮੈਂ ਤੇਰੇ ਘਰ ਦੇ ਪਸ਼ੂ ਚਾਰਨ ਵਾਲਾ, ਮੈਂ ਤੇਰੇ ਘਰ ਦੇ ਭਾਂਡੇ ਮਾਂਜਣ ਵਾਲਾ ਸਿੱਖ ਹਾਂ। ਮੈਨੂੰ ਪਾਤਸ਼ਾਹ 50-100 ਪਸ਼ੂ ਹੋਰ ਲੈ ਦਿਓ, ਮੈਂ ਚਾਰ ਲਿਆ ਕਰਾਂਗਾ। ਪਰ ਪਾਤਸ਼ਾਹ, ਹਰਗੋਬਿੰਦ ਸਾਹਿਬ ਦੀ ਸਿੱਖਿਆ ਦੀ ਗੱਲ ਹੈ, ਕੋਈ ਵਿਦਵਾਨ ਪੰਡਤ ਬੁਲਾਓ, ਉਹਦੀ ਜ਼ਿੰਮੇਵਾਰੀ ਦਿਓ, ਕੋਈ ਵਿਦਵਾਨ ਪੰਡਤ ਨੂੰ ਦਿਓ ਇਹ ਸੇਵਾ। ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਹਾ ਸੀ, ਬਾਬਾ ਜੀ, ਕੱਲੀ ਦੁਨਿਆਵੀ ਸਿੱਖਿਆ ਨਹੀਂ ਦੇਣੀ, ਜਿਹੜੀ ਸੀਤਲਤਾ, ਜਿਹੜੀ ਠੰਡ, ਜਿਹੜਾ ਸਬਰ, ਜਿਹੜਾ ਸੰਤੋਖ ਗੁਰੂ ਨਾਨਕ ਸਾਹਿਬ ਨੇ ਗਲਵੱਕੜੀ ਵਿੱਚ ਪਾ ਕੇ ਤੁਹਾਨੂੰ ਬਖਸ਼ਿਆ, ਉਹ ਦਾਤਾਂ ਸਾਡੇ ਪੁੱਤਰ ਦੀ ਝੋਲੀ ਪਾ ਦਿਓ ਤੁਸੀਂ, ਉਹ ਦਾਤਾਂ ਵੀ ਸਾਡੇ ਪੁੱਤਰ ਨੂੰ ਦਿਓ। ਔਰ ਗੁਰਮੁਖੋ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਤਾਂ ਲਾਡਾਂ ਦੇ ਨਾਲ ਬਾਬਾ ਬੁੱਢਾ ਸਾਹਿਬ ਨੇ ਗੋਦ ਵਿੱਚ ਬਿਠਾ ਬਿਠਾ ਕੇ ਖਿਡਾਇਆ ਸੀ। ਗੁਰਮੁਖੋ, 100 ਸਾਲ ਤੋਂ ਉੱਪਰ ਦਾ ਬਾਬਾ ਬੁੱਢਾ ਤੇ ਮੋਢਿਆਂ ਦੇ ਉੱਤੇ ਭੱਜ ਕੇ ਗੁਰੂ ਹਰਗੋਬਿੰਦ ਸਾਹਿਬ ਚੜ੍ਹ ਜਾਂਦੇ ਸਨ ਏਦਾਂ ਪਿੱਛੋਂ ਦੀ ਆ ਕੇ। ਤੇ ਜਿਸ ਦਿਨ ਬਾਬਾ ਬੁੱਢਾ ਸਾਹਿਬ ਨੇ ਸਰੀਰ ਤਿਆਗਿਆ ਨਾ, ਗੁਰੂ ਹਰਗੋਬਿੰਦ ਸਾਹਿਬ ਦੇ ਨੇਤਰਾਂ ਚੋਂ ਪਾਣੀ ਆ ਗਿਆ ਸੀ। ਔਰ ਬਾਬਾ ਬੁੱਢਾ ਸਾਹਿਬ ਬਜ਼ੁਰਗ ਹੋਏ, ਮੈਂ ਗੱਲ ਕਰਕੇ ਸਮਾਪਤੀ ਕਰਾਂ। ਬਾਬਾ ਬੁੱਢਾ ਸਾਹਿਬ ਜਦੋਂ ਤੁਰਨ ਦੀ ਤਾਕਤ ਨਾ ਰਹਿ ਗਈ, ਆਰਜਾ 115 ਸਾਲ ਪਾਰ ਕਰ ਗਈ, ਕਿਉਂਕਿ 125 ਸਾਲ ਦੀ ਆਰਜਾ ਬਾਬਾ ਬੁੱਢਾ ਸਾਹਿਬ। ਤੇ ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਦਿਨ ਕਿਹਾ, ਬਾਬਾ ਜੀ ਹੁਣ ਤੁਸੀਂ ਨਾ ਆਇਆ ਕਰੋ, ਤੁਹਾਡੇ ਦਰਸ਼ਨ ਕਰਨ ਮੈਂ ਆਪ ਆਇਆ ਕਰਾਂਗਾ, ਅਸੀਂ ਆਇਆ ਕਰਾਂਗੇ। ਪਹਿਲਾਂ ਕਿਹਾ ਪਾਲਕੀ ਭੇਜ ਦਿੰਦੇ ਹਾਂ, ਪਹਿਲਾਂ ਇੱਦਾਂ ਹੀ ਕਿਹਾ ਪਾਲਕੀ। ਕਹਿਣ ਲੱਗੇ ਨਹੀਂ, ਸਿੱਖ ਗੁਰੂ ਵੱਲ ਤੁਰ ਕੇ ਆਉਂਦਾ ਸ਼ੋਭਦਾ ਹੈ, ਪਾਲਕੀਆਂ ਚੜ੍ਹ ਕੇ ਨਹੀਂ, ਪਾਲਕੀਆਂ 'ਚ ਗੁਰੂ ਬੈਠਦਾ ਹੈ, ਇੱਦਾਂ ਹੀ ਕਿਹਾ। ਔਰ ਗੁਰਮੁਖੋਂ ਇੱਕ ਦਿਨ ਤੇ ਐਸਾ ਹੋਇਆ, ਇਤਿਹਾਸਕਾਰ ਕਹਿੰਦੇ ਬਾਬਾ ਬੁੱਢਾ ਸਾਹਿਬ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਨੇ ਪਾਲਕੀ ਭੇਜੀ ਵੀ ਬੁੱਢਾ ਸਾਹਿਬ, ਬੁੱਢਾ ਪਾਲਕੀ ਲੈ ਕੇ ਆਵੋ। ਔਰ ਪਾਲਕੀ ਬਾਬਾ ਬੁੱਢਾ ਸਾਹਿਬ ਬੈਠੇ, ਇੱਦਾਂ ਦੋ ਸਿੱਖ ਅੱਗੇ ਦੋ ਸਿੱਖ ਪਿੱਛੇ ਪਾਲਕੀ ਲੈ ਕੇ ਤੁਰੇ ਆਉਣ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਘੋੜੇ ਤੇ ਸਵਾਰ ਹੋਏ, ਰਸਤੇ ਜਾ ਘੋੜਾ ਖੜਾ ਕੀਤਾ ਤੇ ਪਾਲਕੀ ਦੇ ਕੋਲ ਜਾ ਕੇ ਪਾਲਕੀ ਵਾਲੀ ਜਿਹੜਾ ਮੋਢਾ ਸਿੱਖ ਨੂੰ ਪਰੇ ਕੀਤਾ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਪਾਲਕੀ ਆਪ ਚੁੱਕ ਲਈ। ਜਦੋਂ ਪਾਲਕੀ ਨੂੰ ਮੋਢਾ ਲੱਗਿਆ ਤੇ ਅੰਦਰ ਬੈਠਿਆਂ ਦੀ ਆਵਾਜ਼ ਆਈ, ਸਤਿਗੁਰੂ ਪਾਲਕੀ ਖੜੀ ਕਰ ਦਿਓ, ਨਹੀਂ ਮੈਂ ਛਾਲ ਮਾਰ ਦਿਆਂਗਾ ਵਿੱਚੋਂ। ਪਾਲਕੀ ਰੋਕ ਦਿੱਤੀ ਗਈ। ਬਾਬਾ ਬੁੱਢਾ ਸਾਹਿਬ ਅੰਦਰੋਂ ਨਿਕਲੇ, ਕਹਿਣ ਲੱਗੇ ਸਤਿਗੁਰੂ ਪਾਤਸ਼ਾਹ ਨਹੀਂ, ਸਿੱਖ ਤੁਹਾਡੇ ਚਰਨਾਂ ਵਿੱਚ ਬੈਠਾ ਸ਼ੋਭਦਾ ਹੈ। ਤੇ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਸੀ ਤੁਹਾਨੂੰ ਕਿਵੇਂ ਪਤਾ ਲੱਗ ਗਿਆ? ਕਹਿਣ ਲੱਗੇ ਸਤਿਗੁਰੂ ਪਾਤਸ਼ਾਹ ਮੇਰੀ ਤੇ ਸੁਰਤ 24 ਘੰਟੇ ਤੁਹਾਡੇ ਵਿੱਚ ਰਹਿੰਦੀ ਹੈ, ਮੈਨੂੰ ਤੇ ਉਦੋਂ ਹੀ ਪਤਾ ਲੱਗ ਗਿਆ ਜਦੋਂ ਤੁਸੀਂ ਘਰ ਤੋਂ ਘੋੜੇ ਚੜ੍ਹ ਕੇ ਤੁਰ ਪਏ ਸੀ ਇੱਧਰ ਨੂੰ, ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ।
ਜਿਉਂਦਿਆਂ ਜੀ ਤੇ ਗੁਰਮੁਖੋ ਨਹੀਂ ਲੱਗਣ ਦਿੱਤਾ ਮੋਢਾ, ਪਰ ਜਿਸ ਦਿਨ ਸਰੀਰ ਤਿਆਗਿਆ, ਗੁਰੂ ਹਰਗੋਬਿੰਦ ਸਾਹਿਬ ਅਗਲੇ ਪਾਸੇ ਤੋਂ ਬਾਬਾ ਬੁੱਢਾ ਸਾਹਿਬ ਦੀ ਅਰਥੀ ਨੂੰ ਆਪ ਮੋਢਾ ਲਾ ਕੇ ਚੁੱਕਦੇ ਹੈ। ਏਡਾ ਮਹਾਨ ਸਿੱਖ ਗੁਰੂ ਘਰ ਦਾ। ਆਪਾਂ ਯਤਨ ਕਰਾਂਗੇ, ਇਸ ਸਾਲ ਤੇ ਨਹੀਂ ਕਰ ਸਕੇ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕਿਰਪਾ ਕਰਨ, ਅਗਲੇ ਸਾਲ ਯਤਨ ਕਰਾਂਗੇ ਵੀ ਵੱਡੇ ਪੱਧਰ ਉੱਤੇ ਆਪਾਂ ਬਾਬਾ ਬੁੱਢਾ ਸਾਹਿਬ ਦਾ ਜਿਹੜਾ ਹੈ ਉਹ ਦਿਹਾੜਾ ਮਨਾਇਆ ਕਰੀਏ ਗੁਰੂ ਘਰ ਦੇ ਵਿੱਚ। ਕਿਉਂਕਿ ਇੰਨਾ ਇਤਿਹਾਸ ਲੰਮਾ ਬਾਬਾ ਬੁੱਢਾ ਸਾਹਿਬ ਦਾ ਔਰ ਇੰਨੀਆਂ ਬਰਕਤਾਂ ਵਾਲਾ ਹੈ, ਇੰਨਾ ਭਾਵਨਾ ਵਾਲਾ ਹੈ, ਜਿਤਨਾ ਗੁਰਮੁਖੋ ਕਹੀ ਜਾਈਏ, ਸੁਣੀ ਜਾਈਏ, ਗੁਰੂ ਤੇ ਭਰੋਸੇ ਵੱਧਦਾ ਜਾਂਦਾ ਹੈ। ਸੋ ਅੱਜ ਬਾਬਾ ਬੁੱਢਾ ਦਾ ਜਨਮ ਦਿਹਾੜਾ ਹੈ ਜੀ। ਆਪ ਸਮੂਹ ਸੰਗਤਾਂ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।